ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ ਤੇ ਕਿਮ ਸੀ ਸਾਰੇ? So welcome back to my channel and ਅੱਜ ਤੋਂ ਸ਼ੁਰੂ ਹੋ ਰਿਹਾ ਵਾ Exam season ਸਾਡੇ। Like, I'm a ninth grader of a C I'm a C B S E ninth grader and my final exam ਸ਼ੁਰੂ ਹੋਣ ਵਾਲੇ ਨੇ from the five March. Like ਅੱਜ ਤਿੰਨ ਹੈ, ਕੱਲ੍ਹ ਚਾਰ ਹੈ ਐਂਡ ਪਰਸੋਂ ਹੈਗਾ ਮੇਰਾ ਪੇਪਰ I T ਦਾ। ਪਹਿਲਾ ਪੇਪਰ ਹੈਗਾ I T, then Punjabi, math, science, S S T, English. ਠੀਕ ਹੈ, ਲਾਸਟ ਦੇ ਚਾਰ ਤਾਂ ਮੈਨੂੰ ਆਉਂਦੇ ਨੇ, ਬਹੁਤ ਪਸੰਦ ਨੇ ਮੈਨੂੰ ਸਬਜੈਕਟਸ, ਬਟ ਅੱਗੇ ਵਾਲੇ ਜਿਹੜੇ ਦੋ ਨੇ ਉਹਨਾਂ ਨੂੰ ਮੈਂ ਪੜ੍ਹਿਆ ਨਹੀਂ ਹੋਇਆ ਤਾਂ ਮੈਨੂੰ ਉਹ ਗੰਦੇ ਲੱਗ ਰਹੇ ਨੇ ਇਸ ਟਾਈਮ 'ਤੇ, ਕਿਉਂਕਿ ਮੈਨੂੰ ਆਉਂਦਾ ਨਹੀਂ ਕੁਛ। ਸੋ ਅਗਰ ਮੈਂ ਤੁਹਾਨੂੰ ਦੱਸਾਂ I T ਦਾ ਆਪਣਾ ਤਾਂ ਟੈਨ ਚੈਪਟਰਸ ਆ ਰਹੇ ਨੇ ਐਂਡ ਉਹਨਾਂ ਨੂੰ ਮੈਂ ਹੁਣ ਡਿਵਾਈਡ ਕੀਤਾ ਵਾ ਕਿ ਇਹ ਦਿਨ 'ਤੇ ਮੈਨੂੰ ਆਹ ਚੈਪਟਰਸ ਕਰਨੇ, ਇਹ ਦਿਨ 'ਤੇ ਮੈਨੂੰ ਆਹ ਚੈਪਟਰਸ ਕਰਨੇ ਆ। ਦੇਖਦੇ ਹੋ ਪਾਉਂਦਾ ਨਹੀਂ, ਕਿਉਂਕਿ ਸੱਤ ਵੱਜ ਚੁੱਕੇ ਨੇ ਐਂਡ ਮੈਂ ਹੁਣ ਪੜ੍ਹਨ ਬੈਠੀ ਹਾਂ, ਕਿਉਂਕਿ ਮੈਂ ਸਕੂਲੋਂ ਆ ਕੇ ਨਾ ਸੋ ਗਈ। ਮੇਰਾ ਇੰਨਾ ਜ਼ਿਆਦਾ ਦਿਮਾਗ ਖਰਾਬ ਹੋ ਰਿਹਾ ਸੀ, ਕੀ ਦੱਸਾਂ, ਕਿਉਂਕਿ ਅੱਜ ਕੀ ਕੀਤਾ ਨਾ, ਸਾਡੇ ਦੋਨੋਂ ਸੈਕਸ਼ਨਸ ਨੂੰ ਮਿਕਸ ਕਰਤਾ। ਬੱਚੇ ਇੰਨਾ ਬੋਲਦੇ ਨੇ, ਸੱਚੀ ਮੇਰਾ ਸਿਰ ਦੁਖਣ ਲੱਗ ਗਿਆ ਅੱਜ ਤੇ ਉੱਤੋਂ ਮੇਰੀ ਫਰੈਂਡ ਵੀ ਨਹੀਂ ਆਈ ਸੀਗੀ, ਸੋ ਹੋਰ ਗੁੱਸਾ ਚੜ੍ਹਿਆ ਹੋਇਆ ਸੀਗਾ। ਸੋ ਹੁਣ ਮੈਂ ਆ ਕੇ ਸੋ ਗਈ ਸੀਗੀ ਤੇ ਉਹਦਾ ਫਿਰ ਥੋੜ੍ਹਾ ਟਾਈਮ ਫੋਨ ਦੇਖਿਆ ਐਂਡ ਹੁਣ ਮੈਂ ਬੈਠੀ ਹਾਂ ਪੜ੍ਹਨ ਦੇ ਲਈ। ਸੋ ਦੇਖਦੇ ਹਾਂ ਕਿੰਨਾ ਕੁ ਹੋ ਪਾਉਂਦਾ। ਵੈਸੇ ਤਾਂ ਮਿਕਸ ਜਿਹੇ ਰੱਖੀ ਆ ਕਿ ਕੁਛ ਚੈਪਟਰਸ ਔਖੇ, ਕੁਛ ਚੈਪਟਰ ਈਜ਼ੀ, ਬਟ ਦੇਖਦੇ ਹਾਂ ਕਿੰਨਾ ਕੁ ਹੋ ਪਾਉਂਦਾ। So let's go, let's go, let's go, let's go.
ਬੋਲੇ।
So now let's begin with the video. So ਸਭ ਤੋਂ ਪਹਿਲਾਂ ਮੈਂ ਇੱਥੇ ਕਰਦੀ ਪਈ ਸੀ ਕਿ ਮੇਲ ਮਰਜ ਵਾਲਾ ਚੈਪਟਰ। ਸੋ ਮੈਂ ਸੋਚਿਆ ਨਾ ਕਿ ਮੈਂ ਪਿੱਛੋਂ ਦੀ ਚੈਪਟਰ ਕਰੂੰਗੀ ਤਾਂ ਕਿ ਈਜ਼ਲੀ ਹੋ ਜਾਏ, ਕਿਉਂਕਿ ਪਿੱਛੇ ਵਾਲੇ ਮੈਨੂੰ ਆਉਂਦੇ ਨਹੀਂ ਗੇ ਇੰਨੇ ਜ਼ਿਆਦਾ, ਲੇਕਿਨ ਅੱਗੇ ਵਾਲੇ ਮੈਨੂੰ ਚੰਗੀ ਤਰ੍ਹਾਂ ਆਉਂਦੇ ਆ, ਠੀਕ ਹੈ। ਸੋ ਅਗਰ ਮੈਂ ਅੱਗੋਂ ਦੀ ਕਰੂੰਗੀ ਤਾਂ ਮੈਨੂੰ ਲੱਗੂਗਾ ਤਾਂ ਮੈਂ ਕੁਛ ਕੀਤਾ ਹੀ ਨਹੀਂਗਾ, ਤਾਂ ਇਸ ਲਈ ਮੈਂ ਪਿੱਛੋਂ ਹੀ ਸ਼ੁਰੂ ਕਰ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਕੀਤਾ ਆਪਣਾ ਮੇਲ ਮਰਜ ਵਾਲਾ ਚੈਪਟਰ ਅਤੇ ਇਹ ਚੈਪਟਰ ਨਾ ਜਦੋਂ ਮੈਂ ਯਾਦ ਕਰ ਰਹੀ ਸੀਗੀ, ਉਦੋਂ ਮੈਨੂੰ ਲੱਗਿਆ ਹਾਂ, ਮੈਨੂੰ ਚੰਗੀ ਤਰ੍ਹਾਂ ਆਉਂਦਾ ਅਤੇ ਮੈਂ ਬਹੁਤ ਜ਼ਿਆਦਾ ਕੋਨਫੀਡੈਂਟ ਸੀਗੀ, ਠੀਕ ਹੈ। ਬਟ ਜਦੋਂ ਮੈਂ ਰਿਵੀਜ਼ਨ ਕੀਤੀ ਰਾਤ ਨੂੰ, ਤਾਂ ਉਦੋਂ ਮੈਂ ਆਪਾਂ ਕਹਿ ਸਕਦੇ ਮੈਨੂੰ ਕੁਛ ਵੀ ਯਾਦ ਨਹੀਂ ਆਇਆ, ਲਿਟਰਲੀ ਕੁਛ ਵੀ ਨਹੀਂ। ਸੋ ਮੈਨੂੰ ਥੋੜ੍ਹੀ ਖਿਝ ਚੜ੍ਹੀ, ਲੇਕਿਨ ਹਾਂ, ਉਦੋਂ ਫਿਰ ਤੋਂ ਆਪਣਾ ਰਿਵਾਈਜ਼ ਕੀਤਾ ਦੇਖ ਕੇ ਐਂਡ ਸਵੇਰੇ ਤੱਕ ਮੈਨੂੰ ਚੰਗੀ ਤਰ੍ਹਾਂ ਆਉਂਦਾ ਸੀਗਾ। ਬਟ ਮੇਰੀ ਏਡੀ ਗੰਦੀ ਕਿਸਮਤ ਹੋ ਸਕਦੀ ਹੈ ਕਿ ਇਹ ਵਾਲੇ ਚੈਪਟਰ 'ਚ ਮੈਮ ਨੇ ਲਿਟਰਲੀ ਇੱਕ ਵੀ ਕੁਐਸਚਨ ਨਹੀਂ ਪਾਇਆ, ਇੱਕ ਵੀ ਨਹੀਂ। ਹੁਣ ਕੀ ਕਹਿ ਸਕਦੇ ਹਾਂ ਆਪਾਂ? ਬਟ ਹਾਂ, ਮੈਂ ਇੱਥੇ ਕਰਦੀ ਪਈ ਸੀ ਮੇਲ ਮਰਜ ਵਾਲਾ ਚੈਪਟਰ।
गाइस, आज मैं अपना एक नेम कार्ड बनाने वाला हूँ। एक कार्ड लो, यहाँ पे एक कागज चिपकाओ, हिंदी का या पंजाबी का है, ਹਿੰਦੀ ਦਾ ਚਿਪਕਾ ਦੋ ਅੱਗੇ ਤੇ ਪਿੱਛੇ, ਹਿੰਦੀ ਦਾ ਚਿਪਕਾਓ ਜਾਂ ਪੰਜਾਬੀ ਦਾ, ਕੋਈ ਫਰਕ ਨਹੀਂ ਪੈਂਦਾ, ਦੋਨੋਂ ਸੇਮ ਹੀ ਤਾਂ ਹੁੰਦੇ ਆ ਕਾਗਜ਼।
और कोई मत चिपकाना, बस हिंदी या पंजाबी, ठीक है। फिर ऐसा ढकने के बाद ना, फिर उस उसके ऊपर अपन अपना नेम कार्ड पे क्या होता है, हमारा नेम और हमारा नंबर है ना।
ਤੇਰਾ ਕੀ ਨੰਬਰ ਆ?
ਦਾਦੂ ਦਾ ਫੋਨ ਹੈਗਾ ਨਹੀਂ ਸੀ ਮੇਰੇ ਕੋਲ, ਤਾਂ ਦਾਦੂ ਦਾ ਨੰਬਰ ਮੇਰਾ ਹੋਇਆ।
ਆਹੋ, ਦਾਦੂ ਦਾ ਨੰਬਰ ਯਾਦ ਆ ਤੈਨੂੰ? ਉੱਠ ਤਾਂ ਛੇਤੀ, ਮੈਂ ਕੰਮ ਕਰਨਾ।
फिर नंबर लिखने के बाद इस पर कोई ना कोई तो डिजाइन बना दो। Okay bye.
ਉਹ ਹੁਣ ਬਸ ਮੇਰਾ ਮੇਲ ਮਰਜ ਵਾਲਾ ਚੈਪਟਰ ਕੰਪਲੀਟ ਹੋ ਗਿਆ ਵਾ। ਸੋ ਇਹ ਪੰਜ ਚੈਪਟਰਸ ਨੇ ਜੋ ਮੈਂ ਅੱਜ ਕਰਨੇ ਨੇ ਅਤੇ ਇਹ ਉਹ ਚੈਪਟਰਸ ਨੇ ਜੋ ਮੈਂ ਕੱਲ੍ਹ ਕਰਨੇ ਨੇ। ਓਏ ਹੋਏ, ਇਹ ਉਹ ਕਰਨੇ ਨੇ। ਸੋ ਮੇਲ ਮਰਜ ਵਾਲਾ ਹੋ ਗਿਆ, ਹੁਣ ਬਸ ਮੈਂ ਆਹ ਵਾਲਾ ਕਰੂੰਗੀ ਐਂਡ ਦੇਖਦੇ ਹਾਂ ਕਿੰਨਾ ਕੁ ਹੋ ਪਾਉਂਦਾ ਵਾ। Then ਫਿਰ ਤੋਂ ਮੈਂ ਬੈਠ ਗਈ ਸੀ ਆਪਣਾ ਪੜ੍ਹਨ ਦੇ ਲਈ ਅਤੇ ਇੱਥੇ ਮੈਂ ਕਰਦੀ ਪਈ ਸੀ chapter data entry and keyboard skills। ਅਤੇ ਇਹ ਚੈਪਟਰ ਮੈਨੂੰ ਆਉਂਦਾ ਸੀਗਾ, ਜਦੋਂ ਸਾਡੀ ਕਲਾਸ ਟੈਸਟ ਹੋ ਰਹੇ ਸੀਗੇ ਤਾਂ ਉਸ ਟਾਈਮ 'ਤੇ ਮੈਂ ਥੋੜ੍ਹਾ ਮੋਟਾ ਪੜ੍ਹਿਆ ਹੋਇਆ ਸੀਗਾ। ਸੋ ਮੈਨੂੰ ਇਹ ਆਉਂਦਾ ਸੀਗਾ ਚੈਪਟਰ, ਬਸ ਰਿਵਾਈਜ਼ ਕੀਤਾ ਮੈਂ। ਐਂਡ ਮੀਟ my friend ਪਾਲੂ। ਤਾਂ ਐਕਚੁਅਲੀ ਮੈਂ ਇਹਦਾ ਨਾਮ ਨੂਮ ਨਹੀਂ ਰੱਖਿਆ ਹੋਇਆ, ਠੀਕ ਹੈ। ਸੋ ਆਪਾਂ ਇਹਨੂੰ ਫਿਲਹਾਲ ਲਈ ਆਪਾਂ ਪਾਲੂ ਕਵਾਂਗੇ। ਜੋ ਆਪਣੇ ਕੋਲ ਪਰਸ ਨਹੀਂ ਹੁੰਦੇ, ਇਹ ਉਹ ਸੀਗਾ ਅਤੇ ਇਹਦੀ ਜਿਪ ਖਰਾਬ ਹੋ ਗਈ, ਜਿਪ ਕਰਾਉਣ ਠੀਕ ਕਰਾਉਣ ਦਾ ਟਾਈਮ ਨਹੀਂ ਲੱਗਿਆ। ਸੋ ਮੈਨੂੰ ਐਵੇਂ ਰੱਖ ਲਿਆ ਕਿਉਂਕਿ ਮੈਨੂੰ ਵਧੀਆ ਲੱਗਦਾ ਸੀਗਾ। ਸਟੱਡੀ ਟੇਬਲ 'ਤੇ ਇਹਨੂੰ ਰੱਖਿਆ ਹੋਇਆ ਮੈਂ। ਸੋ ਐਨੀਵੇਜ਼, ਹੁਣ ਮੈਂ ਇੱਥੇ ਬਸ ਚੈਪਟਰ ਕਰਦੀ ਪਈ ਸੀਗੀ ਅਤੇ ਪੰਦਰਾਂ ਮਿੰਟ 'ਚ ਮੈਂ ਬਸ ਚੈਪਟਰ ਰਿਵਾਈਜ਼ ਹੋ ਗਿਆ ਸੀ ਅਤੇ ਬਹੁਤ ਈਜ਼ੀ ਚੈਪਟਰ ਸੀ ਇਹ ਤਾਂ।
ਸੋ ਹੁਣ ਜਸਟ ਮੇਰਾ ਇੱਕ ਚੈਪਟਰ ਹੋ ਗਿਆ ਵਾ, ਇੱਕ ਚੈਪਟਰ ਮੈਂ ਹਾਫ ਕੀਤਾ ਵਾ ਅਤੇ ਉਹ ਵਾਲਾ ਹਾਫ ਚੈਪਟਰ ਦੇਖਦੇ ਹਾਂ ਮੈਂ ਕੱਲ੍ਹ ਸਕੂਲੇ, ਕਿਉਂਕਿ ਮੈਂ ਜਾਣਾ ਵਾ, ਠੀਕ ਹੈ। ਸੋ ਉੱਥੇ ਤਾਂ ਮੈਮ ਤੋਂ ਇੱਕ ਵਾਰੀ ਸਮਝ, ਕਿਉਂਕਿ ਮੈਨੂੰ ਸਮਝ ਵੀ ਨਹੀਂ ਆ ਰਿਹਾ ਉਹ ਬਿਲਕੁਲ ਵੀ। ਅੱਗੇ ਤਾਂ ਆਈ ਕਿਉਂਕਿ ਮੈਂ ਪਹਿਲਾਂ ਤੋਂ ਕੀਤੇ ਹੋਏ ਆ ਉਹ ਵਾਲੇ, ਮੈਨੂੰ ਲਾਈਕ ਦੇਖੀ ਦੇਖੀ ਜਿਹੇ ਲੱਗਦੇ ਪਏ। ਸੋ ਹਾਫ ਕੀਤਾ, ਹਾਫ ਕੱਲ੍ਹ ਕਰਾਂਗੇ। ਐਂਡ ਜਸਟ ਹੁਣ ਮੈਂ ਕਰਨਾ ਆਪਣਾ ਇੱਕ ਵੀਡੀਓ ਦਾ ਵੋਇਸ ਓਵਰ, ਸੋ ਉਹ ਕਰ ਰਿਹਾ ਕਿਉਂਕਿ ਵੈਸੇ ਮੇਰਾ ਦਿਮਾਗ ਫਟ ਰਿਹਾ ਹੁਣ। ਸੋ ਹੁਣ ਕਰਦੇ ਹਾਂ ਐਂਡ ਉਸ ਤੋਂ ਬਾਅਦ ਫਿਰ ਆਪਾਂ
हेलो, मैं हूँ एक स्क्विड गेम इन किसी छड़े यार, ਗੱਲ ਸੁਣੋ। हाँ, आज
ਉਧਰ ਤੇਰਾ ਬਾਹਰ ਦਾ ਟੀਵੀ ਚੱਲਦਾ, ਖੜਾ ਹੋ।
ਕੁਝ ਨਹੀਂ ਹੁੰਦਾ। ਅੱਜ ਮੈਂ ਪਤੰਗ ਉਡਾਊਂ, ਉਹ ਵੀ ਪੱਕੇ ਡੋਰ ਨਾਲ। ਉਹਨਾਂ ਨੂੰ ਪੰਜਾਬੀ ਆ ਜੂ।
ਅੱਛਾ, ਠੀਕ ਹੈ, ਜਾ।
ਇੱਕ ਮਿੰਟ ਯਾਰ। ਹੈਂ, ਉਹ ਲੇਕਿਨ ਪੱਕੀ ਡੋਰ ਨਾਲ ਇੱਕ ਵਾਰ ਮੈਂ ਪਤੰਗ ਉਡਾਇਆ ਸੀ, ਉਹ ਤਾਂ ਬਹੁਤ ਤੇਜ਼ ਹਵਾ ਚੱਲ ਰਹੀ ਸੀ और उसका चीरा अभी तक है, यहाँ पे है, लेकिन वीडियो में दिख नहीं रहा होगा, इसीलिए आज मैं फिर से उसी डोर से उड़ाऊंगा और लेकिन फिर भी मेरा हाथ नहीं कटेगा।
ਓ ਸੋ ਸਵੀਟ ਆ ਪੂਜੀ ਪੂਜੀ।
क्यों? दस दस क्यों दस?
ਜਾ, ਪਤਾ ਨਹੀਂ। ਪਤ ਕੀ ਹਟ ਜਾ।
अरे भाई शर्म नहीं आती इसको, मैं भी नहीं बता रहा।
ਜਾ ਲਿਖਿਆ ਜਾ ਕੇ ਤਾਂ ਗੇਟ ਉਹ ਲੈ- ਉਹ ਬੰਦ ਕਰ। ਹਾਈ, ਸੋ ਅੱਜ ਹੈਗੀ ਆ four of the March two thousand twenty-five. So ਅੱਜ ਮੈਂ ਆਪਣਾ ਜੋ ਅਗਲੇ ਪੰਜ ਚੈਪਟਰ ਜੋ ਮੈਂ ਲਿਖੇ ਸੀਗੇ ਕਰਨ ਲਈ, here they are. ਕੱਲ੍ਹ ਵਾਲੇ ਸਾਰੇ ਮੈਂ ਹੋ ਗਏ ਸੀਗੇ, ਬਸ ਇੱਕ ਰਹਿੰਦਾ ਜੋ ਹਾਫ ਕਰਨਾ ਹੈ ਤੇ ਉਹ ਮੈਨੂੰ ਸਮਝ ਨਹੀਂ ਆ ਰਿਹਾ, ਤਾਂ ਮੈਂ ਸੋਚ ਰਹੀ ਹਾਂ ਤਾਂ ਛੱਡ ਦੂੰਗੀ ਨਾ ਜੇ ਉਹ ਮੈਂ ਸਾਈਡ 'ਤੇ ਰੱਖਿਆ ਹੋਇਆ। ਲਾਈਕ ਦੋ ਤਿੰਨ ਕੁਐਸਚਨ ਨੇ ਜੋ ਮੈਨੂੰ ਸਮਝ ਨਹੀਂ ਆਈ, ਲਾਈਕ ਸਮਝ ਇਨ ਦਾ ਸੈਂਸ ਕਿ ਯਾਦ ਹੀ ਨਹੀਂ ਹੋ ਰਹੇ ਮੈਨੂੰ, ਸਮਝ ਵੀ ਠੀਕ ਠਾਕ ਹੀ ਨੇ। ਲਾਈਕ ਛੱਡੋ ਚਲੋ ਚੈਪਟਰ ਨੂੰ। ਹੁਣ ਮੈਂ ਕਰਨੇ ਛੇ ਛੇ ਚੈਪਟਰ ਨੇ, ਇੱਕ ਦੇ ਦੋ ਪਾਰਟ ਨੇ ਮਤਲਬ, ਸੋ ਉਹ ਕਰਦੇ ਆ। ਐਂਡ ਕੁਝ ਚੈਪਟਰ ਜੋ ਮੇਰੇ ਕੱਲ੍ਹ ਵਾਲੇ ਨਾ ਦੋ ਤਿੰਨ ਰਹਿ ਗਏ ਸੀ, ਉਹ ਮੈਂ ਅੱਜ ਸਕੂਲੇ ਕਰ ਲਏ ਸੀਗੇ। ਸੋ ਕੱਲ੍ਹ ਮੇਰਾ ਸਾਰਾ ਕੰਪਲੀਟ ਹੈ। ਸੋ ਅੱਜ ਕਰਦੇ ਹਾਂ ਤੇ ਕੱਲ੍ਹ ਹੈਗਾ ਪੇਪਰ ਮੇਰਾ। ਸੋ let's see ਕਿੰਨਾ ਕੁ ਪਾਉਂਦਾ, ਕਿੰਨਾ ਕੁ ਪਾਉਂਦਾ ਕਿ ਸਾਰਾ ਹੀ ਕਰਨਾ ਪਊਗਾ। ਸੋ ਚਲੋ ਕਰਦੇ ਹਾਂ ਫਟਾਫਟ ਤਾਂ। ਸੋ ਨਾਓ ਅਜੇ ਵੱਜ ਰਹੇ ਨੇ ਸਾਢੇ ਚਾਰ, ਕਿਉਂਕਿ ਮੈਂ ਥੰਬਨੇਲ ਬਣਾਉਣ ਲੱਗ ਗਈ ਸੀ ਤਾਂ ਮੈਂ ਚਾਰ ਵਜੇ ਸ਼ੁਰੂ ਕਰ ਦੇਣਾ ਸੀ ਉਹਨੂੰ ਪੜ੍ਹਨਾ, but yeah, so let's study now, let's go.
Then it was the next day, four of the March two thousand twenty-five. ਤੇ ਉਸ ਵਾਰ ਜਿਹੜੇ ਮੈਂ ਨੈਕਸਟ ਡੇ ਦੇ ਜੋ ਟਾਰਗੇਟਸ ਆਪਣੇ ਲਿਖੇ ਹੋਏ ਸੀਗੇ, ਉਹ ਕਰ ਲਏ ਸੀਗੇ ਤੇ ਜਿਹੜੇ ਨਾ ਮੇਰੇ ਪਿਛਲੇ ਦਿਨ ਦੇ ਦੋ ਚੈਪਟਰ ਰਹਿ ਗਏ ਸੀਗੇ, ਸੋ ਇਸੇ ਦਿਨ ਮੈਂ ਸਕੂਲ ਵੀ ਗਈ ਸੀਗੀ, ਸੋ ਮੈਂ ਉੱਥੇ ਜਾ ਕੇ ਆਪਣੇ ਕੰਪਲੀਟ ਕਰ ਲਏ ਸੀਗੇ। ਸੋ ਅੱਜ ਦਾ ਮੇਰਾ ਜੋ ਟਾਰਗੇਟ ਸੀ, ਫਿਰ ਮੈਂ ਘਰੇ ਆ ਕੇ ਕੀਤੇ। ਸਕੂਲੇ ਮੈਂ ਕੁਛ ਨਹੀਂ ਕੀਤਾ ਕਿਉਂਕਿ ਲਾਸਟ ਡੇ ਸੀਗਾ, ਠੀਕ ਹੈ। ਥੋੜ੍ਹੀਆਂ ਮੋਟੀਆਂ ਗੱਲਾਂ ਮਾਰੀ ਕਿਉਂਕਿ ਨਾਈਨਥ ਕਲਾਸ ਦਾ ਲਾਸਟ ਡੇ ਸੀ, that's why. ਗੱਲਾਂ ਵੀ ਨਹੀਂ, ਲਾਈਕ ਪੜ੍ਹੇ ਵੀ ਹਾਂ, ਠੀਕ ਹੈ। ਆਪਣੀ ਫਰੈਂਡ ਨਾਲ ਥੋੜ੍ਹੀ ਮੋਟੀ ਗੱਲਾਂ ਮਾਰੀਆਂ, ਥੋੜ੍ਹਾ ਮੋਟਾ ਪੜ੍ਹ ਲਿਆ, ਐਵੇਂ ਸੀਗਾ ਅਤੇ ਮਜ਼ਾ ਵੀ ਆਇਆ ਅੱਜ ਇਸ ਦਿਨ ਤਾਂ।
ਸੋ ਫਾਈਨਲੀ ਮੇਰੇ ਦੋ ਚੈਪਟਰ ਹੋ ਗਏ ਨੇ। ਇਹ ਵਾਲਾ ਹੁਣ ਮੈਂ ਕਰਨ ਲੱਗੀ ਹਾਂ ਐਂਡ ਇਹ ਵਾਲਾ ਦੇਖੋ ਮੈਨੂੰ ਆਉਂਦਾ ਵਾ, ਠੀਕ ਹੈ। ਇਹਦੀ ਮੈਂ ਜਸਟ ਰੀਡਿੰਗ ਲੈਣੀ ਆ। ਆਹ ਵਾਲਾ ਮੈਨੂੰ ਬਿਲਕੁਲ ਨਹੀਂ ਆਉਂਦਾ, ਸੋ ਇੱਕ ਵਾਰੀ ਇਹ 'ਚ ਸਾਰਾ ਮੱਥਾ ਲੱਗੂਗਾ ਅਤੇ ਇਹ ਵਾਲੇ ਸਾਰੇ ਮੈਂ ਹੋ ਚੁੱਕੇ ਨੇ। ਐਂਡ ਅਜੇ ਮੈਂ ਈਮੇਲ ਵਾਲੇ ਖੋਲ੍ਹ ਖੋਲ੍ਹਿਆ ਅਤੇ ਆਹ ਵਾਲਾ ਮੈਮ ਨੇ ਨਾ ਸਾਨੂੰ ਟੈਸਟ 'ਚ ਪਾਇਆ ਸੀਗਾ ਐਂਡ ਮੈਮ ਕਹਿੰਦੇ ਕਿ ਹਿਸਟਰੀ ਵਾਲਾ ਤਾਂ ਤੁਹਾਡੇ ਲਈ ਇੰਪੋਰਟੈਂਟ ਨਹੀਂ ਹੈਗਾ, ਇਹ ਤਾਂ ਰਹਿਣ ਦਿਓ ਕਰਨ ਨੂੰ। ਸੋ ਐਡਾ ਵੱਡਾ ਮੈਨੂੰ ਯਾਦ ਕਰਨ ਦੀ ਲੋੜ ਹੈ ਨਹੀਂ ਗੀ। ਆਹ ਵਾਲੇ ਮੈਨੂੰ ਆਉਂਦੇ ਨੇ, ਆਹ ਵੀ ਆਉਂਦਾ, ਬਸ ਆਹ ਇੱਕ ਵਾਰ ਦੇਖਦੇ ਐਂਡ ਬਸ ਮੇਰਾ ਆਹ ਵੀ ਚੈਪਟਰ ਫਾਈਨਲੀ ਖਤਮ ਹੋਊਗਾ।
ਰਾਈਟ ਨਾਓ ਹੁਣ ਮੈਂ ਇੱਥੇ ਕਰ ਰਹੀ ਸੀ ਈਮੇਲ ਵਾਲਾ ਚੈਪਟਰ ਅਤੇ ਇਹ ਚੈਪਟਰ ਦੇ ਨਾ ਲਾਈਕ ਦੋ ਪਾਰਟ ਸੀਗੇ, ਲਾਈਕ ਇੱਕ ਈਮੇਲ ਵਾਲਾ ਪਾਰਟ ਅਤੇ ਇੱਕ ਹੋਰ ਪਾਰਟ ਸੀਗਾ। ਦੋਨੋਂ ਪਾਰਟ ਹੀ ਬਹੁਤ ਜ਼ਿਆਦਾ ਈਜ਼ੀ ਸੀਗੇ, ਦੋਨੋਂ ਹੀ ਮੈਨੂੰ ਆਉਂਦੇ ਸੀਗੇ। ਲਾਈਕ ਕੁਐਸਚਨ ਆਨਸਰ 'ਤੇ ਜ਼ਿਆਦਾ ਫੋਕਸ ਕੀਤਾ ਸੀਗਾ ਮੈਂ ਅਤੇ ਦੋਨੋਂ ਹੀ ਆਉਂਦੇ ਸੀਗੇ। ਅਤੇ ਇੱਥੇ ਫਿਰ ਆ ਗਿਆ ਕਿਸ਼ੂ, ਇਹ ਮੈਨੂੰ ਤੰਗ ਕਰਨ ਲੱਗ ਗਿਆ ਅਤੇ ਕਹਿੰਦਾ ਕੈਂਚੀ ਲੱਭ ਕੇ ਦਿਓ ਮੈਨੂੰ। ਅਤੇ ਇੱਥੇ ਹੁਣ ਲਿਟਰਲੀ ਇਹਨੇ ਮੇਰੇ ਤੋਂ ਥੱਪੜ ਖਾਧਾ ਵਾ। ਇਹਦੇ ਸਾਹਮਣੇ ਚੀਜ਼ ਪਈ ਹੁੰਦੀ ਹੈ, ਇਸ ਮੁੰਡੇ ਨੂੰ ਉਹ ਨਹੀਂ ਦਿਖਦੀ ਹੁੰਦੀ। ਬਟ ਹਾਂ, ਫਿਰ ਮੈਂ ਤਾਂ ਮਾਰਤਾ ਇੱਕ ਥੱਪੜ। ਐਂਡ ਉਸ ਤੋਂ ਬਾਅਦ ਮੰਮਾ ਨੇ ਬਣਾਏ ਸੀਗੇ ਪਾਪੜ, ਪਾਪੜ ਨਹੀਂ ਪਤਾ ਕੀ ਕਹਿੰਦੇ ਆ ਇਹਨਾਂ ਨੂੰ। ਬਟ ਹਾਂ, ਫਿਰ ਮੈਂ ਬ੍ਰੇਕ ਲਿੱਤੀ ਸੀ ਥੋੜ੍ਹੇ ਟਾਈਮ ਦੀ। ਬ੍ਰੇਕ ਕੀ ਅੱਧੇ ਘੰਟੇ ਦੀ ਬ੍ਰੇਕ ਹੋ ਗਈ ਸੀ। ਲਾਈਕ ਮੈਂ ਨਾਲ ਨਾਲ ਫੋਨ ਦੇਖਣ ਲੱਗ ਗਈ, ਚਾਹ ਬਣਾਈ ਆਪਣੇ ਨਾਲ ਐਂਡ ਲਾਈਕ ਇੰਜੋਏ ਕੀਤਾ ਆਪਣਾ, ਖਾਧਾ ਪੀਤਾ ਐਂਡ ਯਾ।
Then ਫਿਰ ਮੈਂ ਆਪਣੀ ਇੱਕ ਛੋਟੀ ਜਿਹੀ ਬ੍ਰੇਕ ਲੈਣ ਤੋਂ ਬਾਅਦ ਫਿਰ ਤੋਂ ਬੈਠ ਗਈ ਪੜ੍ਹਨ ਦੇ ਲਈ। ਛੋਟੀ ਕੀ ਵੱਡੀ ਬ੍ਰੇਕ ਸੀਗੀ ਮੇਰੀ। ਸੋ ਐਨੀਵੇਜ਼, ਸੋ ਮੈਂ ਇੱਥੇ ਬੈਠ ਗਈ ਸੀ ਪੜ੍ਹਨ ਦੇ ਲਈ ਅਤੇ ਇੱਥੇ ਮੈਂ ਕਰ ਰਹੀ ਸੀਗੀ ਆਪਣਾ ਸੈਲਫ ਮੈਨੇਜਮੈਂਟ ਵਾਲਾ ਚੈਪਟਰ ਬਸ ਇੱਕ ਵਾਰ ਰਿਵਾਈਜ਼, ਕਿਉਂਕਿ ਮੈਨੂੰ ਆਉਂਦਾ ਸੀਗਾ, ਬਸ ਮੈਨੂੰ ਇੱਕ ਵਾਰ ਇੱਕ ਨਾ ਹੁੰਦਾ ਕਿ ਇੱਕ ਵਾਰ ਰੀਕਾਲ ਕਰ ਲਵਾਂ ਸਾਰਾ। ਸੋ ਉਹੀ ਮੈਂ ਇੱਥੇ ਕਰਦੀ ਪਈ ਸੀਗੀ। ਈਮੇਲ ਵਾਲਾ ਦੇਖੋ ਮੇਰਾ ਹੋ ਗਿਆ ਸੀਗਾ ਸਾਰਾ, ਆਹ ਵਾਲਾ ਵੀ ਬਸ ਰਿਵਾਈਜ਼ ਕਰ ਲਿਆ ਐਂਡ ਇਹ ਵੀ ਹੋ ਗਿਆ। ਮੇਨ ਤਾਂ ਹੈਗਾ ਜੋ ਲਾਸਟ ਮੈਂ ਕੁਛ ਉਹ ਡਾਟਾ ਵਗੈਰਾ ਪਤਾ ਕੀ ਨਾਮ ਆ ਉਹ, ਬਸ ਉਹ ਵਾਲਾ ਰਹਿੰਦਾ ਮੇਰਾ ਚੈਪਟਰ। ਉਹ ਮੈਨੂੰ ਨਾ ਬਈ ਕਿਉਂ ਕੁਐਸਚਨ ਬਹੁਤ ਜ਼ਿਆਦਾ ਵੱਡੇ ਨੇ ਅਤੇ ਯਾਦ ਵੀ ਨਹੀਂ ਹੋ ਰਿਹਾ, ਕਿਉਂਕਿ ਉਹਦੇ 'ਚ ਕੁਐਸਚਨ ਹੈਗੇ ਨੇ ਕਿ ਦੱਸੋ ਕਿ ਇਹਨੂੰ ਆਪਾਂ ਕਿਵੇਂ ਓਪਨ ਕਰਾਂਗੇ, ਓਪਨ ਓਪਨ ਕੀ ਕੁਛ ਇਹੋ ਜਿਹਾ ਹੀ ਸੀਗਾ ਨਾਮ, ਉਹ ਕਿਵੇਂ ਓਪਨ ਕਰਾਂਗੇ, ਲਾਈਕ ਉਹ ਮੈਨੂੰ ਨਾ ਨਹੀਂ ਯਾਦ ਰਹਿੰਦੇ। ਸੋ ਇਹਦੇ ਕਰਕੇ ਮੈਨੂੰ ਚੈਪਟਰ ਬੜਾ ਗੰਦਾ ਲੱਗਦਾ ਵਾ। ਸੋ ਐਨੀਵੇਜ਼, ਦੇਖਦੇ ਹਾਂ ਕਿਵੇਂ ਕਰਦੀ ਹਾਂ ਮੈਂ, let's see.
So finally so finally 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 ਮੇਰਾ ਸੈਲਫ ਮੈਨੇਜਮੈਂਟ ਵਾਲਾ ਵੀ ਹੋ ਗਿਆ। And now last but not the least, ਸਭ ਤੋਂ ਔਖਾ ਚੈਪਟਰ, ਜਿਹਦੇ ਨਾਲ ਲਾਈਕ ਔਖਾ ਨਹੀਂ ਹੈਗਾ, ਬਹੁਤ ਜ਼ਿਆਦਾ ਕੁਐਸਚਨਸ ਨੇ, ਹੁਣ ਉਹ ਕਰਨਾ। So let's go.
Then ਫਿਰ ਮੈਂ ਆਪਣਾ ਸ਼ੁਰੂ ਕਰਤਾ ਪੜ੍ਹਨਾ ਆ ਲਾਸਟ ਵਾਲਾ ਚੈਪਟਰ, ਅਤੇ ਇਹਦੇ ਵਿੱਚ ਨਾ ਲਾਈਕ ਪੰਜ ਛੇ ਕੁਐਸਚਨ ਸੀਗੇ ਜੋ ਨਾ ਜਿਨ੍ਹਾਂ ਦੇ ਵਿੱਚ ਆਪਾਂ ਦੱਸਣਾ ਸੀਗਾ ਕਿ ਉਸ ਇੱਕ ਪਰਟੀਕੂਲਰ ਚੀਜ਼ ਨੂੰ ਕਿਵੇਂ ਓਪਨ ਕਰਨ ਕਰਨਾ ਵਾ, ਠੀਕ ਹੈ। ਸਟੈਪਸ ਲਿਖਣੇ ਸੀਗੇ ਅਤੇ ਉਹ ਮੈਨੂੰ ਲਿਟਰਲੀ ਯਾਦ ਨਹੀਂ ਹੋਏ ਤਾਂ ਮੈਂ ਛੱਡ ਤੇ। ਮੈਂ ਰੱਬ ਭਰੋਸੇ ਗਈ ਸੀ। ਮੈਨੂੰ ਇੰਨਾ ਸੀਗਾ ਕਿ ਜੇ ਮੈਂ ਆਹ ਨਾ ਕਿ ਯਾਦ ਕਰਨ ਲੱਗ ਗਈ ਨਾ ਤਾਂ ਮੈਂ ਬਾਕੀ ਦਾ ਸਾਰਾ ਭੁੱਲ ਜਾਣਾ ਵਾ। That's why ਮੈਂ ਛੱਡਤਾ ਅਤੇ ਪੰਜ ਜਿਹੜੇ ਈਜ਼ੀ ਸੀਗੇ।
ਗਾਇਸ, ਐਂਡ ਫਾਈਨਲੀ ਮੇਰਾ ਸਾਰਾ ਸਿਲੇਬਸ ਹੋ ਚੁੱਕਿਆ ਵਾ। ਬਸ ਹੁਣ ਇੱਕ ਵਾਰ ਮੈਂ ਰਿਵੀਜ਼ਨ ਕਰਨੀ ਹੈ, ਕਿਉਂਕਿ ਵੈਸੇ ਤਾਂ ਮੈਂ ਨਾ ਹਮੇਸ਼ਾ ਸਵੇਰੇ ਉੱਠ ਕੇ ਰਿਵੀਜ਼ਨ ਕਰ ਦਿੰਦੀ ਹਾਂ, ਬਟ ਇਸ ਵਾਰ ਮੈਨੂੰ ਲੱਗ ਰਿਹਾ ਇੱਕ ਵਾਰ ਹੁਣ ਕਰ ਲੈਣੀ, ਇੱਕ ਵਾਰ ਸਵੇਰੇ ਉੱਠ ਕੇ ਕਰ ਲੂੰਗੀ। ਸੋ ਯਾ, ਚਲੋ ਹੁਣ ਫਟਾਫਟ ਤੋਂ ਕਰ ਲੈਣਾ ਬੈਕ ਪੈਕ। ਇਹ ਜੋ ਮੈਂ ਟਿਊਸ਼ਨ ਲੈ ਕੇ ਜਾਂਦੀ ਹਾਂ ਉਹ, ਅਤੇ ਇਹ ਹੈਗੇ, ਓਏ ਹੋਏ, ਇਹ ਹੈਗੇ <laughs> ਮੇਰੀ ਜੋ ਬੁੱਕਸ ਜੋ ਮੈਂ ਟਿਊਸ਼ਨ ਲੈ ਕੇ ਜਾਂਦੀ ਹਾਂ। ਹੁਣ ਇਹਨਾਂ ਨੂੰ ਥੋੜ੍ਹਾ ਟਾਈਮ ਲਈ ਮੈਥ ਐਸ ਐਸ ਟੀ ਨੂੰ ਦੂਰ ਰੱਖੋ, ਕਿਉਂਕਿ ਉਹਦੇ ਬਾਅਦ I T the paper, ਫਿਰ ਪੰਜਾਬੀ ਦਾ ਆ। ਸਟਾਰਟਿੰਗ 'ਚ ਨਾ ਚਲੋ ਭੈੜੇ ਭੈੜੇ ਪੇਪਰ ਆ ਗਏ, ਉਸ ਤੋਂ ਬਾਅਦ ਮੇਰੇ ਸਾਰੇ ਫੇਵਰੇਟ ਸਬਜੈਕਟਸ ਦੇ ਪੇਪਰ ਨੇ। ਚਲੋ ਵਧੀਆ। ਤੋਂ ਪਹਿਲਾਂ ਪੇਪਰ ਬੋਰਡ ਐਂਡ ਉਸ ਤੋਂ ਬਾਅਦ ਬੁੱਕ ਨਾ, ਇੱਕ ਮਿੰਟ, ਬੁੱਕ ਨੂੰ ਜ਼ਰਾ ਕੁ ਅਸੈਂਬਲ ਕਰ ਲਵਾਂ ਮੈਂ। ਹੈ ਹਾਂ, ਫਿਰ ਮੈਂ ਆਪਣੀ ਬੁੱਕ ਲੈ ਕੇ ਜਾਊਂਗੀ। ਨੋਟਬੁੱਕ ਦਾ ਵੈਸੇ ਕੋਈ ਕੰਮ ਨਹੀਂ ਹੈਗਾ, ਤਾਂ ਮੈਂ ਸੋਚਦੀ ਛੱਡ ਪਰਾਂ, ਕਿਉਂਕਿ ਨਾ ਅਗਲੇ ਸਬਜੈਕਟ ਵੀ ਸਾਨੂੰ ਕਹਿੰਦੇ ਨੇ ਕਿ ਬੁੱਕਸ ਲੈ ਕੇ ਆਓ। ਐਂਡ ਮੈਨੂੰ ਹੁਣ ਨਾ ਮੇਰੇ ਉਹ ਨਹੀਂ ਮਿਲਦੇ ਪਏ ਆ ਟਰਾਂਸਪੇਰੈਂਟ ਕਿਟ, ਸੋ ਮੈਂ ਸੋਚਿਆ ਅਸੀਂ ਬਸ ਪੈਨ ਲੈ ਜਾਂਦੀ ਹਾਂ। ਹੁਣ ਬਲੇਜ਼ਰ ਤਾਂ ਪਾਉਂਦੇ ਹਾਂ ਤਾਂ ਪਾਕਟਸ ਵਿੱਚ ਪਾ ਕੇ ਮੈਂ ਲੈ ਜਾਊਂਗੀ, ਕਿਉਂਕਿ ਮੈਨੂੰ ਮੇਰੀ ਕਿੱਟ ਨਹੀਂ ਮਿਲਦੀ ਪਈ ਅਤੇ ਦੂਜੀ ਕਿਟਸ ਅਲਾਓ ਨਹੀਂ ਹੈਗੀਆਂ। ਪੈਨਸਿਲ ਇਹ, ਹਾਂ, ਇਰੇਜ਼ਰ ਵੀ ਚਾਹੀਦੀ ਆ ਨਾ, ਰੁਕ ਜਾਓ, ਮੈਂ ਦੂਜੇ ਬੈਗ ਤੋਂ ਲੈ ਕੇ ਆਉਂਦੀ ਹਾਂ। So here is my admit card. ਇੱਕ ਮਿੰਟ, ਤੇ ਮੈਂ ਕੱਢ ਕੇ ਨਹੀਂ ਰੱਖਿਆ। ਹਾਂ, ਆਹ ਸੀ ਮੇਰਾ ਐਡਮਿਟ ਕਾਰਡ ਨਾਈਨ ਏਟੀ ਟੂ, ਠੀਕ ਹੈ। ਸੋ ਇਹ ਲੈ ਕੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਐਂਡ ਇਰੇਜ਼ਰ ਤੇ ਡੇਟ ਸ਼ੀਟ। ਦੇਖੋ ਦੇਖੋ, ਚਲੋ, and this is all what's in my bag. ਹਾਂ, ਬਸ ਮੈਂ ਇੱਕ ਪੰਜਾਬੀ ਦੀ ਸੈਲਫ ਸਟੱਡੀ ਪਾਣੀ ਹੈ, ਉਹ ਦੂਜੇ ਮੇਰੇ ਬੈਗ ਦੇ ਵਿੱਚ ਤਾਂ ਬਾਅਦ ਚ ਪਾ ਲੂੰਗੀ। ਐਂਡ ਤੇ ਇਹ ਮੇਰਾ ਟਿਊਸ਼ਨ ਇੱਕ ਕੁੜੀ ਆ, ਉਹਨੇ ਮੇਰਾ ਨਾਮ ਲਿਖ ਕੀਤਾ ਸੀ ਇੱਕ ਪੇਜ 'ਤੇ, ਫਿਰ ਮੈਂ ਸੰਭਾਲ ਕੇ ਰੱਖਿਆ ਹੋਇਆ। ਸੋ ਯਾ, ਹੁਣ ਬਸ ਇੱਕ ਵਾਰ ਮੈਂ ਰਿਵੀਜ਼ਨ ਕਰੂੰਗੀ ਐਂਡ ਹੁਣ ਮਿਲਦੇ ਆਪਾਂ ਸੁਬਾਹ, ਜਾਂ ਚਲੋ ਦੇਖ ਲਓ ਮੈਂ ਕੀ ਕਿਵੇਂ ਰਿਵੀਜ਼ਨ ਕਰ ਰਹੀ ਹਾਂ। ਸੋ ਕਰੋ, ਫਿਰ ਆਪਾਂ ਮਿਲਾਂਗੇ ਸੁਬਾਹ, ਠੀਕ ਹੈ? ਸੋ ਬਾਏ। ਓ ਸੋ ਸਵੀਟ।
ਚੱਕੂ ਚੱਕੂ ਮਰ ਚੱਕੂ।
ਲੈ
ਸੁਬਹ ਦਾ ਕ- ਅਹ ਸਵੇਰ ਦਾ ਕੋਈ ਕੰਮ ਨਹੀਂ ਕਰਾਇਆ ਮੈਡਮ ਨੇ ਆ ਹੁਣ ਕਰ।
ਮੈਂ ਸਕੂਲੇ ਗਈ ਸੀ ਅੱਜ।
ਗਈ ਸੀ?
ਸਕੂਲੇ
ਸਕੂਲੇ ਵੀ ਜਾਨੀ ਹੈ ਤੂੰ?
ਸਕੂਲੇ ਗਈ ਸੀ ਅੱਜ।
ਤੂੰ ਤਾਂ ਕੰਮ ਵਾਲੀ ਬਾਈ ਹੈ ਸਾਡੀ।
ਅੱਛਾ, ਸੋ ਹੁਣ ਸ਼ਰਮ ਨਹੀਂ ਆਉਂਦੀ ਨਾ ਇਹ ਗੱਲ ਬੋਲਦੇ ਹੋਏ। ਸੋ ਚਲੋ, ਹੁਣ ਮੰਮਾ ਕਹਿੰਦੇ ਚਾਵਲ ਰੱਖ ਦੋ, ਉਸ ਤੋਂ ਬਾਅਦ ਆਪਣਾ ਪਾਣੀ select.
Then finally it was five March two thousand twenty-five. Finally exam ਸ਼ੁਰੂ ਹੋ ਰਹੇ ਨੇ ਸਾਡੇ ਐਂਡ ਲਾਈਕ ਮੈਨੂੰ ਨਾ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਇਸ ਟਾਈਮ 'ਤੇ ਕਿ ਹਾਏ, ਐਗਜ਼ਾਮ ਸ਼ੁਰੂ ਹੋ ਗਏ ਅਤੇ ਲਾਸਟ ਟਾਈਮ ਮੈਂ ਨਾਈਨਥ ਦੀ I T ਪੜ੍ਹ ਰਹੀ ਹਾਂ, ਉਸ ਤੋਂ ਬਾਅਦ ਅਸੀਂ ਤਾਂ ਟੈਂਨਥ ਦੀ ਪੜ੍ਹਨੀ ਆ, ਹਾਏ। ਸੋ ਐਨੀਵੇ, ਸੋ ਮੈਂ ਸੁਬਾਹ ਉੱਠੀ ਸੀਗੀ ਅਰਾਊਂਡ ਛੇ ਵਜੇ। ਉੱਠਣਾ ਨਾ ਮੈਂ ਸਾਢੇ ਪੰਜ ਵਜੇ ਸੀਗਾ ਕਿ ਨਾ ਮੇਰੇ ਐਮ ਸੀ ਕਿਊਜ਼ ਰਹਿੰਦੇ ਸੀਗੇ, ਮੈਂ ਕੋਈ ਵੀ ਐਮ ਸੀ ਕਿਊਜ਼ ਕਿਸੇ ਵੀ ਚੈਪਟਰ ਦੇ ਕੀਤੇ ਨਹੀਂ ਸੀਗੇ ਅਤੇ ਮੈਂ ਸੋਚਿਆ ਸੀ ਮੈਂ ਸੁਬਾਹ ਉੱਠ ਕੇ ਕਰ ਲੂੰਗੀ, ਲੇਕਿਨ ਕਿੱਥੇ, ਮੈਂ ਛੇ ਵਜੇ ਉੱਠੀ, ਅੱਧਾ ਘੰਟਾ ਲੇਟ। ਸੋ ਚੈਪਟਰ ਹੀ ਹੋ ਪਾਏ, ਐਮ ਸੀ ਕਿਊਜ਼ ਬਹੁਤ ਘੱਟ ਹੋ ਪਾਏ, ਜਿਹਦੇ ਕਰਕੇ ਕੁਛ ਹੋਇਆ ਵੀ ਉਹ ਤੁਹਾਨੂੰ ਅੱਗੇ ਪਤਾ ਚੱਲੂਗਾ। ਓਕੇ, ਸੋ ਬਸ ਮੈਂ ਇੱਥੇ ਉੱਠੀ ਐਂਡ ਫਟਾਫਟ ਤੋਂ ਆਪਣਾ ਰਿਵਾਈਜ਼ ਕਰ ਲਏ। Then ਫਿਰ ਨਾ ਮੈਂ ਰੈਡੀ ਹੋ ਗਈ ਸੀਗੀ ਐਂਡ ਰੈਡੀ ਹੋਣ ਤੋਂ ਬਾਅਦ ਵੀ ਮੈਂ ਬੈਠ ਗਈ ਪੜ੍ਹਨ ਦੇ ਲਈ ਅਤੇ ਮੈਂ ਇੱਥੇ ਨਾ ਦੋ ਤਿੰਨ ਚੈਪਟਰ ਦੇ ਮੈਂ ਐਮ ਸੀ ਕਿਊਜ਼ ਪੜ੍ਹ ਲਏ ਅਤੇ ਕੁਝ ਚੈਪਟਰ ਦੇ ਮੇਰੇ ਰਹਿ ਗਏ, ਜਿਹਦੇ ਕਰਕੇ ਕੁਛ ਹੋਇਆ ਉਹੀ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਅੱਗੇ ਦੇਖਿਓ ਹੁਣ ਕੀ ਹੋਇਆ। ਬਸ ਹਾਂ, ਮੈਂ ਰੈਡੀ ਹੋਣ ਤੋਂ ਬਾਅਦ ਵੀ ਆਪਣਾ ਪੜ੍ਹਿਆ ਫਟਾਫਟ ਤੋਂ ਜਿੰਨਾ ਹੋ ਪਾਇਆ ਐਂਡ ਉਸ ਤੋਂ ਬਾਅਦ ਮੈਂ ਚਲੀ ਗਈ ਸੀਗੀ ਸਕੂਲ ਦੇ ਲਈ ਅਤੇ ਹੁਣ ਦੇਖੋ ਕਿ ਮੇਰਾ ਪੇਪਰ ਹੋਇਆ ਕਿਸ ਤਰੀਕੇ ਦਾ ਐਕਚੁਅਲੀ। ਸੋ ਸੀ।
ਸੋ ਫਾਈਨਲੀ ਹੁਣ ਮੈਂ ਆਈ ਹਾਂ ਬਸ ਸਕੂਲ ਤੋਂ and let me tell you ਮੇਰਾ ਪੇਪਰ ਕਿਹੋ ਜਿਹਾ ਗਿਆ। ਇੰਨਾ ਈਜ਼ੀ, ਇੰਨਾ ਜ਼ਿਆਦਾ ਈਜ਼ੀ, ਇੰਨਾ ਇੰਨਾ ਜ਼ਿਆਦਾ ਈਜ਼ੀ ਪੇਪਰ ਆਇਆ ਸੀਗਾ। ਬਟ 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 ਮੇਰਾ ਈਜ਼ੀ ਹੋ, ਮੇਰਾ ਵਧੀਆ ਹੋਵੇ ਉਹ ਕਿਵੇਂ ਹੋ ਸਕਦਾ ਹੈ ਨਾ, ਕਿਵੇਂ ਹੋ ਸਕਦਾ? So let me tell you, just M C Qs ਆਏ ਐਂਡ ਆਏ ਸੀਗੇ ਕੁਐਸਚਨ ਆਨਸਰ, ਲਾਈਕ ਬਲੈਂਕਸ ਵਗੈਰਾ ਕੁਛ ਨਹੀਂ ਆਇਆ। ਐਂਡ ਲਾਈਕ ਫਿਫਟੀ ਮਾਰਕਸ ਹੋਇਆ ਸੀ, ਵੈਸੇ ਫਾਈਨਲ ਏਟੀ ਦੇ ਹੁੰਦੇ ਨੇ, ਬਟ ਸਾਡੇ ਫਿਫਟੀ ਦਾ ਸੀਗਾ, ਪਤਾ ਨਹੀਂ ਕਿਉਂ। ਸੋ ਟਵੰਟੀ ਸਿਕਸ ਨੰਬਰ ਦਾ ਸੀ ਸਾਡੇ ਕੁਐਸਚਨ, ਟਵੰਟੀ ਸਿਕਸ ਦੇ ਟਵੰਟੀ ਸਿਕਸ ਮੇਰੇ ਨੰਬਰ ਪੱਕੇ ਨੇ, ਕਿਉਂਕਿ ਮੈਨੂੰ ਆਪਣੇ ਕੁਐਸਚਨ ਆਨਸਰ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ, ਕਿਉਂਕਿ ਮੈਂ ਨਾ ਸਟਾਰਟਿੰਗ ਦੇ ਵਿੱਚ ਪੇਪਰ 'ਤੇ ਕੀਤਾ ਸੀਗਾ, ਸੈਕਸ਼ਨ ਵੀ ਮੈਂ ਸਟਾਰਟਿੰਗ 'ਚ ਕਰਤਾ, ਤਾਂ ਮੇਰੇ ਨਾ ਈਜ਼ਲੀ ਸਾਰੇ ਹੋ ਗਏ। ਅਗਰ ਆਪਾਂ ਆਈਏ ਐਮ ਸੀ ਕਿਊਜ਼ ਪਾਰਟ 'ਤੇ, ਸੋ ਮੇਰੇ ਨਾ ਦੋ ਤਿੰਨ ਚੈਪਟਰ ਦੇ ਐਮ ਸੀ ਕਿਊਜ਼ ਰਹਿ ਗਏ ਸੀਗੇ, ਠੀਕ ਹੈ। ਸੋ ਹੁਣ ਮੈਂ ਲਾ ਦੇ ਉਹਦੇ ਵਿੱਚ ਤੁੱਕੇ, ਤਾਂ ਤੁੱਕੇ ਮੈਂ ਇਹੋ ਜਿਹੀ ਕੁੜੀ ਆ ਨਾ, ਲਾਈਕ ਤੁਹਾਨੂੰ ਲਿਟਰਲੀ ਮੈਂ ਤੁਹਾਨੂੰ ਦੱਸਾਂ, ਸਾਰੇ ਜਿੰਨੇ ਵੀ ਐਮ ਸੀ ਕਿਊ ਸੀਗੇ ਸਾਰੇ ਦੇ ਆਨਸਰ ਸੀ ਸੀਗੇ ਸਾਰਿਆਂ ਦੇ, <laughs> ਲਾਈਕ ਮੈਂ ਤੁਹਾਨੂੰ ਕੈਮਰੇ ਦੇ ਸਾਰਿਆਂ ਦੇ ਸੀ ਸੀਗੇ। ਐਂਡ ਜਿੰਨੇ ਮੈਂ ਤੁੱਕੇ ਲਾਏ ਉਹ ਸਾਰਿਆਂ ਦੇ ਮੈਂ ਲਾਤੇ ਚੁੱਕ ਕੇ।
ਕੁਛ ਹੋਰ। ਸੀ ਨੂੰ ਛੱਡ ਕੇ ਬਾਕੀ ਮੈਂ ਸਾਰਾ ਕੁਛ ਲਾਤਾ ਐਂਡ ਉਹ ਸਾਰੇ ਮੇਰੇ ਗਏ ਗਲਤ। ਲਾਈਕ ਮੈਂ ਤੁਹਾਨੂੰ ਦੱਸਾਂ ਤਾਂ ਦੋ ਇੱਧਰੋਂ, ਦੋ, ਚਾਰ, ਪੰਜ, ਛੇ, ਛੇ ਜਾਂ ਸੱਤ ਨੰਬਰ 'ਤੇ ਮੇਰੇ ਕੱਟੇ ਜਾਣਗੇ। ਲਾਈਕ ਆਪਾਂ ਕਹਿ ਸਕਦੇ ਹਾਂ ਅਗਰ ਮੇਰੇ ਫਿਫਟੀ ਵਿੱਚੋਂ ਫੋਰਟੀ ਟੂ, ਫੋਰਟੀ ਥ੍ਰੀ ਆ ਜਾਣਗੇ ਐਂਡ ਠੀਕ ਹੈ, I am quite satisfied, but ਇੱਕ ਟਾਈਮ 'ਤੇ ਮੈਨੂੰ ਹੋ ਰਿਹਾ ਕਿ ਜੇ ਮੈਂ ਅੱਗੋਂ ਪਿੱਛੇ ਹੀ ਪੁੱਛ ਲੈਂਦੀ ਥੋੜ੍ਹਾ। ਬਟ ਹਾਂ, ਮੈਂ ਨਾ ਲਾਈਕ ਇਮਾਨਦਾਰੀ ਨਾਲ ਦਿੱਤਾ ਪੇਪਰ, ਜਿਹੜੇ ਨੰਬਰ ਆਉਣਗੇ ਮੇਰੀ ਇਮਾਨਦਾਰੀ ਦੇ ਹੋਣਗੇ and satisfied from this paper ਬਹੁਤ ਜ਼ਿਆਦਾ।
guys, पक्के से इसने चीटिंग की है।
ਕੀ?
तो पक्का तो चीटिंग की है, इसलिए बोल रहा हूँ।
ਨਹੀਂ, ਮੈਂ ਚੀਟਿੰਗ ਨਹੀਂ ਕੀਤੀ, ਸਾਰਾ ਪੇਪਰ ਇਮਾਨਦਾਰੀ ਦਾ ਸੀਗਾ। ਸੋ ਐਨੀਵੇਜ਼, ਪੇਪਰ ਗਿਆ ਵਧੀਆ, ਸੈਟਿਸਫਾਈਡ ਆ ਮੈਂ ਤਾਂ ਆਪਣੇ ਪੇਪਰ ਤੋਂ। ਐਂਡ ਹੁਣ ਹੈਗਾ next paper, which is of Punjabi. So ਇਹਨੂੰ ਵੀ ਫੋੜਨਾ ਹੋ ਜਾਏ, ਮੈਂ I T ਦਾ ਫੋੜਿਆ। ਸੋ let's go ਨਾਓ। ਬਸ ਇੰਨੀ ਵੀਡੀਓ ਸੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, so like, subscribe and share ਕਰਨਾ ਨਾ ਭੁੱਲ।
ओ, मैं भी एक चीज बोलनी है guys, मैं भी।